ਮੰਦਿਰ, ਜਿਸ ਦੇ ਵਿੱਚ ਨਵ ਵਿਆਹੀਆਂ ਔਰਤਾਂ ਸੋਨੇ ਦੇ ਗਹਿਣੇ ਦੀ ਬਜਾਏ ਫੁੱਲਾਂ ਦੇ ਗਹਿਣੇ ਪਾ ਕੇ ਹੁੰਦੀਆਂ ਨਤਮਸਤਕ। ਅੰਮ੍ਰਿਤਸਰ ਦੇ ਪ੍ਰਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਦੀ ਸਾਵਣ ਦੇ ਮਹੀਨੇ ਦੇ ਵਿੱਚ ਹੁੰਦੀ ਹੈ ਖਾਸ ਮਹੱਤਤਾ। ਨਵ ਵਿਆਹੇ ਜੋੜੇ ਦੀਆਂ ਇਸ ਮੰਦਿਰ ਦੇ ਵਿੱਚ ਹੁੰਦੀਆਂ ਹਰ ਇੱਕ ਮਨੋਕਾਮਨਾਵਾਂ ਪੂਰੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਭਾਰਤ ਦੇ ਵਿੱਚ ਸਾਵਣ ਦਾ ਮਹੀਨਾ ਬਹੁਤ ਹੀ ਮਹੱਤਵਪੂਰਨ ਹੈ। ਇਸ ਮਹੀਨੇ ਦੌਰਾਨ ਹੋਣ ਵਾਲੀ ਬਰਸਾਤ ਹਰ ਪਾਸੇ ਹਰਿਆਵਲ ਅਤੇ ਖੁਸ਼ੀਆਂ ਲੈ ਕੇ ਆਉਂਦੀ ਹੈ। ਸਾਵਣ ਦੇ ਮਹੀਨੇ ਦੀ ਪੂਰੀ ਦੁਨੀਆ ਇੰਤਜ਼ਾਰ ਕਰਦੀ ਹੈ, ਪਰ ਭਾਰਤ ਅਤੇ ਖਾਸ ਕਰਕੇ ਅੰਮ੍ਰਿਤਸਰ ਦੇ ਲੋਕ ਅਤੇ ਨਵ ਵਿਆਹੇ ਜੋੜੇ ਇਸ ਮਹੀਨੇ ਦਾ ਖਾਸ ਤੌਰ ਤੇ ਇੰਤਜ਼ਾਰ ਕਰਦੇ ਹਨ। ਦਰਅਸਲ ਇਸ ਮਹੀਨੇ ਦੌਰਾਨ ਨਵ ਵਿਆਹੁਤਾ ਜੋੜਾ ਸੋਨੇ ਦੇ ਗਹਿਣਿਆਂ ਦੀ ਬਜਾਏ ਫੁੱਲਾਂ ਦੇ ਨਾਲ ਆਪਣੇ ਆਪ ਨੂੰ ਸਜਾ ਕੇ ਪੂਰਾ ਫੁੱਲਾਂ ਕਲੀਆਂ ਦਾ ਹਾਰ ਸ਼ਿੰਗਾਰ ਕਰਕੇ ਅੰਮ੍ਰਿਤਸਰ ਦੇ ਵਿਸ਼ਵ ਪ੍ਰਸਿੱਧ ਦੁਰਗਿਆਣਾ ਤੀਰਥ ਵਿੱਚ ਸਥਿਤ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚਦੇ ਨੇ। ਸ਼੍ਰੀ ਲਕਸ਼ਮੀ ਨਾਰਾਇਣ ਜੀ ਮੰਦਿਰ ਦੇ ਵਿੱਚ ਇਸ ਮਹੀਨੇ ਯਾਨੀ ਕਿ ਸਾਵਣ ਦੇ ਮਹੀਨੇ ਕੁਝ ਖਾਸ ਮਹੱਤਵ ਹੈ। ਨਵ ਵਿਆਹੁਤਾ ਮੰਦਿਰ ਦੇ ਵਿੱਚ ਸੋਨੇ ਦੇ ਗਹਿਣਿਆਂ ਦੀ ਬਜਾਏ ਮੋਤੀ ਅਤੇ ਫੁੱਲਾਂ ਦੇ ਹਾਰ ਪਹਿਨ ਕੇ ਮੰਦਿਰ ਦੇ ਵਿੱਚ ਨਤਮਸਤਕ ਹੁੰਦੇ ਨੇ ਅਤੇ ਆਪਣੇ ਪਰਿਵਾਰ ਦੀ ਭਲਾਈ ਦੇ ਲਈ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਅੱਗੇ ਪ੍ਰਾਰਥਨਾ ਕਰਦੇ ਨੇ। ਸੋ ਬੇਹੱਦ ਹੀ ਖੂਬਸੂਰਤ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਇਹ ਅੰਮ੍ਰਿਤਸਰ ਦੇ ਵਿਸ਼ਵ ਪ੍ਰਸਿੱਧ ਦੁਰਗਿਆਣਾ ਮੰਦਿਰ ਦੀਆਂ ਨੇ, ਜਿੱਥੇ ਕਿ ਭਗਵਾਨ ਲਕਸ਼ਮੀ ਨਾਰਾਇਣ ਜੀ ਅੱਗੇ ਨਵ ਵਿਆਹੁਤਾ ਜੋੜਾ ਨਤਮਸਤਕ ਹੋਣ ਦੇ ਲਈ ਪਹੁੰਚਿਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਵ ਵਿਆਹੀਆਂ ਔਰਤਾਂ ਕਿਵੇਂ ਫੁੱਲਾਂ ਦੇ ਹਾਰ ਦੇ ਨਾਲ ਤੇ ਫੁੱਲਾਂ ਦੇ ਗਹਿਣਿਆਂ ਦੇ ਨਾਲ ਉਹਨਾਂ ਨੇ ਸ਼ਿੰਗਾਰ ਕੀਤਾ ਹੋਇਆ। ਜਿਵੇਂ ਠਾਕੁਰ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਫੁੱਲਾਂ ਦੇ ਗਹਿਣਿਆਂ ਦੇ ਨਾਲ ਸ਼ਿੰਗਾਰ ਕਰਦੇ ਨੇ, ਸੋ ਉਸੇ ਤਰ੍ਹਾਂ ਹੀ ਨਵ ਵਿਆਹੇ ਜੋੜਿਆਂ ਦਾ ਵੀ ਫੁੱਲਾਂ ਦੇ ਨਾਲ ਹੀ ਹਾਰ ਸ਼ਿੰਗਾਰ ਕੀਤਾ ਜਾਂਦਾ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਹੀ ਖੂਬਸੂਰਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਇਸ ਮੰਦਿਰ ਦੇ ਵਿੱਚ ਸਾਵਣ ਦੇ ਮਹੀਨੇ ਵਿੱਚ ਰਾਧਾ ਕ੍ਰਿਸ਼ਨ ਜੀ ਅਤੇ ਹੋਰ ਭਗਵਾਨ ਜੀ ਦੀਆਂ ਮੂਰਤੀਆਂ ਨੂੰ ਫੁੱਲਾਂ ਦੇ ਹਾਰ ਦੇ ਨਾਲ ਸ਼ਿੰਗਾਰਿਆ ਜਾਂਦਾ ਹੈ। ਤਾਂ ਫਿਰ ਨਵ ਵਿਆਹੇ ਜਿਹੜੇ ਜੋੜੇ ਨੇ ਜਾਂ ਨਵ ਵਿਆਹੁਤਾ ਔਰਤਾਂ ਨੂੰ ਵੀ ਖਾਸ ਤੌਰ ਤੇ ਫੁੱਲਾਂ ਦੇ ਨਾਲ ਹੀ ਉਹਨਾਂ ਦਾ ਹਾਰ ਸ਼ਿੰਗਾਰ ਕੀਤਾ ਜਾਂਦਾ ਹੈ ਅਤੇ ਫਿਰ ਬਾਅਦ ਦੇ ਵਿੱਚ ਲక్ష్ਮੀ ਨਾਰਾਇਣ ਜੀ ਦੇ ਅੱਗੇ ਨਤਮਸਤਕ ਹੁੰਦੀਆਂ ਨੇ ਅਤੇ ਆਪਣੇ ਪਰਿਵਾਰ ਦੀ ਭਲਾਈ ਦੇ ਲਈ ਮਨੋਕਾਮਨਾਵਾਂ ਕਰਦੀਆਂ ਨੇ। ਸੋ ਇਹ ਵੀ ਕਿਹਾ ਜਾ ਰਿਹਾ ਕਿ ਇਸ ਮੰਦਿਰ ਦੇ ਵਿੱਚ ਜਿਹੜਾ ਵੀ ਕੋਈ ਨਵ ਵਿਆਹੁਤਾ ਜੋੜਾ ਕੋਈ ਵੀ ਮਨੋਕਾਮਨਾ ਮੰਗਦਾ ਹੈ ਤਾਂ ਉਸਦੀ ਹਰ ਇੱਕ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੁੰਦੀਆਂ ਹਨ। ਤਾਂ ਇਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਫਿਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਹਾਂਜੀ, ਮੇਰਾ ਨਾਮ ਸਿਮਰਨ ਹੈ। ਅ, ਅਸੀਂ ਅੱਜ ਸਾਵਣ ਦੇ ਪਹਿਲੇ ਐਤਵਾਰ ਅ, ਠਾਕੁਰ ਜੀ ਨੂੰ ਮੱਥਾ ਟੇਕਣ ਆਏ ਹਾਂ, ਆਸ਼ੀਰਵਾਦ ਲੈਣ ਆਏ ਹਾਂ ਦੁਰਗਿਆਣਾ ਮੰਦਿਰ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਬਹੁਤ ਵਧੀਆ ਲੱਗ ਰਿਹਾ, ਬਹੁਤ ਸੋਹਣਾ ਤਿਆਰ ਕੀਤਾ ਇਹਨਾਂ ਨੇ। ਫਸਟ ਟਾਈਮ ਆਈ ਹਾਂ, ਦੇਖੋ ਹੁਣ ਨੈਕਸਟ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ।
ਅ, ਮੇਰਾ ਨਾਮ ਸਾਕਸ਼ੀ ਹੈ, ਅਸੀਂ ਬਟਾਲੇ ਤੋਂ ਆਏ ਹਾਂ ਅਤੇ ਅੱਜ ਸਾਡਾ ਪਹਿਲਾ ਸਾਵਣ ਹੈ ਅਤੇ ਅਸੀਂ ਇੱਥੇ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ। ਸਾਨੂੰ ਬਹੁਤ ਸਾਨੂੰ ਬਹੁਤ ਸੋਹਣਾ ਲੱਗ ਰਿਹਾ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ? ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਜਿੱਦਾਂ ਬਸ ਇਹੀ ਕਹਿਣਾ ਚਾਹਾਂਗੇ ਕਿ ਸ਼ਿੰਗਾਰ ਜਿੱਦਾਂ ਇੱਥੇ ਕਰਾਉਂਦੇ ਨੇ, ਕਾਫੀ ਵਧੀਆ ਲੱਗਦਾ ਹੈਗਾ। ਜਿਵੇਂ ਫੁੱਲਾਂ ਦੀ ਮਹਿਕ ਬਹੁਤ ਸੋਹਣੀ ਹੁੰਦੀ ਹੈ, ਸ਼ਿੰਗਾਰ ਕੀਤਾ ਵੀ ਬਹੁਤ ਸੋਹਣਾ ਜੱਚਦਾ ਹੈਗਾ।
ਇਹ ਮੇਰਾ ਪਹਿਲਾ ਸਾਵਨ ਹੈ ਅਤੇ ਅਸੀਂ ਅੱਜ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਸਾਵਨ ਦੇ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਜੀ?
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਦੁਰਗਿਆਣਾ ਮੰਦਿਰ।
ਹੋਰ ਭਾਈ, ਤੁਸੀਂ ਕੋਈ ਕਹਿਣਾ ਚਾਹੋਗੇ?
ਮੇਰਾ ਨਾਮ ਅਕਸ਼ੇ ਆ। ਮੇਰਾ ਮੇਰਾ ਪਹਿਲਾ ਸਾਵਣ ਹੈਗਾ ਮੇਰਾ ਵੀ, ਤੇ ਬਹੁਤ ਵਧੀਆ ਲੱਗਿਆ ਮੈਨੂੰ ਮਾਹੌਲ ਚਾਲ ਇੱਥੋਂ ਦਾ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।